ਜਾਤ ਉਨਾ ਚਿਰ ਨਹੀਂ ਟੁੱਟਣੀ ਜਿੰਨਾ ਚਿਰ ਖੂਨ ਦਾ ਮਿਲਾਪ ਨਹੀਂ ਹੁੰਦਾ, ਜਿੰਨਾ ਚਿਰ ਇੰਟਰ ਕਾਸਟ ਤੇ ਇੰਟਰ ਮਜ਼ਹਬ ਸ਼ਾਦੀਆਂ ਨਹੀਂ ਹੁੰਦੀਆਂ, ਉਨਾ ਚਿਰ ਜਾਤ ਨੇ ਨਹੀਂ ਟੁੱਟਣਾ। ਅੰਤਰਜਾਤੀ ਵਿਆਹ ਕਰਨਾ, ਸਰਕਾਰ ਉਹਨਾਂ ਨੂੰ ਨੌਕਰੀ ਦੇਵੇ ਵੀ ਜਿਹੜਾ ਅੰਤਰਜਾਤੀ ਕੇ ਵਿਆਹ ਕਰੂ, ਉਹਨੂੰ ਨੌਕਰੀ ਦਿਆਂਗੇ, ਉਹਨਾਂ ਨੂੰ ਰਹਿਣ ਲਈ ਮਕਾਨ ਦੇਵੇ। ਪੜ੍ਹਦੇ ਆ, ਪੜ੍ਹਦੇ ਪੜ੍ਹਦੇ ਉਹ ਕਾਲਜਾਂ ਯੂਨੀਵਰਸਿਟੀਆਂ 'ਚ ਉਹਨਾਂ ਦੇ ਆਪਸ ਵਿੱਚ ਪਿਆਰ ਹੋ ਜਾਂਦੇ ਹੈਗੇ ਆ ਔਰ ਉਹ ਆਪਸ ਵਿੱਚ ਸਹਿਮਤ ਹੋ ਜਾਂਦੇ ਹੈਗੇ ਆ ਤੇ ਉਹਨਾਂ ਨੂੰ ਸ਼ਾਦੀਆਂ ਕਰ ਲੈਣੀਆਂ ਚਾਹੀਦੀਆਂ। ਪਰ ਸਮਾਜ ਰੁਕਾਵਟ ਬਣ ਕੇ ਬੈਠਾ। ਦਲਿਤ ਦਾ ਮਤਲਬ ਕ੍ਰਾਂਤੀਕਾਰੀ, ਪ੍ਰਗਤੀਸ਼ੀਲ, ਮਾਨਵਤਾਵਾਦੀ। ਹੁਣ ਜਿਹਨੂੰ ਤੁਸੀਂ ਦਬਾਓਗੇ, ਉਹੀ ਕ੍ਰਾਂਤੀ ਕਰੂਗਾ। ਜਿੱਧਰ ਨੂੰ ਮਰਜ਼ੀ ਤੁਸੀਂ ਤੁਰ ਪਓ, ਮੂਹਰੇ ਜਾਤ ਖੜੀ ਹੈ। ਡਾਕਟਰ ਅੰਬੇਡਕਰ ਨੇ 6000 ਜਾਤੀਆਂ ਨੂੰ ਵਰਗਾਂ 'ਚ ਲੈ ਆਂਦਾ, ਦੋ ਵਰਗਾਂ 'ਚ ਲੈ ਆਂਦਾ।
ਕੁਝ ਲੋਕ ਇਹ ਕਹਿੰਦੇ ਆ ਕਿ ਆਪਣੀ ਕਾਸਟ ਤੇ ਮਾਣ ਕਰਨਾ ਚਾਹੀਦਾ, ਉਦਾਂ ਦੇ ਗੀਤ ਆਉਣੇ ਚਾਹੀਦੇ ਆ, ਜਿਵੇਂ ਕਹਿੰਦੇ ਵੀ ਜਲੰਧਰ ਸਾਈਡ ਰਵਿਦਾਸੀਏ ਸਿੱਖ ਆ ਜਿਹੜੇ, ਉਹ ਗੀਤ ਕੱਢਦੇ ਆ, ਉਵੇਂ ਜਿਵੇਂ ਜੱਟ ਗੀਤ ਕੱਢਦੇ, ਉਦਾਂ ਦੇ ਆਉਣੇ ਚਾਹੀਦੇ ਆ। ਇਹਦੇ ਬਾਰੇ ਤੁਸੀਂ ਕੀ ਸਮਝਦੇ ਹੋ ਜੀ?
ਦੇਖੋ ਸਾਥੀ ਜੀ, ਬੜੇ ਦੁਨੀਆ ਚੈਨਲ ਵਾਲੇ ਬੜੇ ਅੱਛੇ ਮੁੱਦੇ ਉਠਾ ਰਿਹਾ, ਅੱਛੀ ਗੱਲ ਹੈ ਇਹ ਆ ਵੀ ਤੁਹਾਡਾ ਬਹੁਤ ਵਧੀਆ ਸਵਾਲ ਹੈਗਾ। ਇਹ ਜਿਹੜਾ ਨਾ ਹਉਮੈ ਵਾਲਾ ਸ਼ਬਦ, ਇਹਨਾਂ 'ਚ ਹਉਮੈ ਬੋਲਦੀ ਆ। ਇਹ ਹਉਮੈ ਜਦੋਂ ਜਗੀਰੂ ਸਿਸਟਮ ਆਇਆ ਨਾ ਆਪਣੇ ਦੇਸ਼ ਦੇ ਵਿੱਚ, ਫਿਊਡਲਿਜ਼ਮ, ਉਦੋਂ ਇਹ ਪੈਦਾ ਹੋਇਆ, ਪਹਿਲਾਂ ਨਹੀਂ ਸੀ। ਉਹ ਫੇਰ ਹੁਣ ਜਿਹੜਾ ਲੈਂਡਲੋਰਡ ਆ, ਉਹ ਤਾਂ ਹਉਮੈ ਕਰੇ, ਹੰਕਾਰ ਕਰੇ। ਜਿਹੜਾ ਤਕੜਾ ਬੰਦਾ ਉਹ ਕਰੇ। ਜਿਹੜਾ ਬੰਦਾ ਅਪਮਾਨਿਤ ਹੋ ਰਿਹਾ, ਜਿਹਦੇ ਮਾਵਾਂ ਭੈਣਾਂ ਭਾਈ ਭੈਣ ਅਜੇ ਵੀ ਦੂਜਿਆਂ ਦੇ ਖੇਤਾਂ 'ਚ, ਦੂਜਿਆਂ ਦੀਆਂ ਫੈਕਟਰੀਆਂ 'ਚ ਬੈਠੇ ਹੈਗੇ ਆ ਔਰ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈਗਾ, ਉਹ ਕਿਸ ਗੱਲ ਦਾ ਮਾਣ ਕਰ ਰਿਹਾ ਹੈ? ਉਹ ਤਦੇ ਹੀ ਮਾਣ ਕਰ ਸਕੇਗਾ ਜਦੋਂ ਉਹ ਉਹਨਾਂ ਤੋਂ ਵੀ ਬਰਾਬਰ ਹੀ ਨਹੀਂ, ਅੱਗੇ ਨਿਕਲੇਗਾ। ਹੁਣ ਦੁਨੀਆ ਦੇ ਵਿੱਚ ਸਭ ਤੋਂ ਵੱਧ ਦਲਿਤ ਲਿਟਰੇਚਰ ਪੜ੍ਹਾਇਆ ਜਾ ਰਿਹਾ, ਸਭ ਤੋਂ ਵੱਧ ਦਲਿਤ ਲਿਟਰੇਚਰ ਪੜ੍ਹਿਆ ਜਾ ਰਿਹਾ। ਕਰੋ ਇਹਦੀ ਗੱਲ। ਪਰ ਇਹਦੇ 'ਚ ਦਲਿਤ ਦਾ ਮਤਲਬ ਕ੍ਰਾਂਤੀਕਾਰੀ, ਪ੍ਰਗਤੀਸ਼ੀਲ, ਮਾਨਵਤਾਵਾਦੀ। ਹੁਣ ਜਿਹਨੂੰ ਤੁਸੀਂ ਦਬਾਓਗੇ, ਉਹੀ ਕ੍ਰਾਂਤੀ ਕਰੂਗਾ। ਜਿਹਨੂੰ ਤੁਸੀਂ ਪਿੱਛੇ ਸੁੱਟਣ ਦੀ ਕੋਸ਼ਿਸ਼ ਕਰੋਗੇ, ਉਹੀ ਪ੍ਰਗਤੀਸ਼ੀਲ ਬਣੂਗਾ। ਜਿਹਦੇ ਨਾਲ ਗੈਰ ਮਾਨਵੀ ਵਿਵਹਾਰ ਹੋਊਗਾ, ਉਹੀ ਮਾਨਵਤਾਵਾਦੀ ਹੋਊਗਾ। ਇਸ ਕਰਕੇ ਦਲਿਤ ਜਿਹੜਾ ਆ, ਇਹ ਹੀ ਅੱਜ ਦੁਨੀਆ ਦੇ ਵਿੱਚ ਸਭ ਤੋਂ ਐਕਸੈਪਟੇਬਲ, ਯਾਨੀ ਮੰਨਣਯੋਗ ਮੰਨਿਆ ਗਿਆ ਹੈਗਾ ਸ਼ਬਦ। ਔਰ ਅੱਜ ਦੁਨੀਆ ਭਰ ਦੇ ਜਿਹੜੇ ਲੋਕ ਹੈ, ਜਿਹੜੇ ਵੀ, ਚਾਹੇ ਉਹ ਰੰਗ ਦੇ ਤੌਰ ਤੇ ਦਬਾ ਜਾਏ, ਚਾਹੇ ਉਹ ਸੈਕਸ ਦੇ ਤੌਰ ਤੇ ਦਬਾਏ ਜਾ ਰਹੇ ਹੈਗੇ, ਚਾਹੇ ਕਿਸੇ ਮਜ਼ਹਬ ਦੇ ਤੌਰ ਤੇ ਦਬਾਏ ਜਾ ਰਹੇ ਹੈਗੇ ਆ, ਜਾਤਾਂ ਤਾਂ ਉੱਧਰ ਹੈ ਨਹੀਂ। ਜਾਤਾਂ ਤੇ ਜਾਨਵਰਾਂ ਦੀਆਂ ਹੁੰਦੀਆਂ। ਇਹ ਮੱਝ ਆ, ਇਹ ਗਾਂ ਆ, ਇਹ ਭੇਡ ਆ, ਇਹ ਬੱਕਰੀ ਆ, ਇਹ ਤਾਂ ਹੈਗੀਆਂ ਜਾਤਾਂ, ਪਰ ਮਨੁੱਖ ਦਾ ਮਨੁੱਖ ਹੀ ਹੈ। ਉਹ ਤਾਂ ਬੱਕਰੇ ਦਿਖਦੇ ਹੈਗੇ ਆ, ਊਠ ਬੱਕਰਾ ਦਿਖਦਾ, ਬਲਦ ਬੱਕਰਾ ਦਿਖਦਾ, ਮਨੁੱਖ ਦਾ ਮਨੁੱਖ ਹੀ ਦਿਖਦਾ। ਤੇ ਇਸ ਕਰਕੇ ਮਨੁੱਖ ਤੇ ਜਾਤਾਂ ਦਾ ਤਾਂ ਇਹ ਸ਼ੋਸ਼ਕਾਂ ਦਾ ਛੜਯੰਤਰ।
ਜੀ, ਮੇਰਾ ਆਖਰੀ ਸਵਾਲ ਇਹੀ ਹੈ ਜੀ, ਜਾਤ ਪਾਤ ਦੇ ਬਾਰੇ ਬਹੁਤ ਸਾਰੀ ਗੱਲ ਹੁੰਦੀ ਆ, ਇਹਦੇ ਤੋੜ ਕਿੱਥੇ ਆ ਜੀ? ਜਿਵੇਂ ਇਹ ਰਨ ਕਰਦੀ ਆ ਤਾਂ ਇਹ ਬਹੁਤ ਜ਼ਿਆਦਾ ਰਨ ਕਰ ਰਹੀ ਆ, ਹਲੇ ਤੱਕ ਵੀ ਉਲਝੀ ਹੋਈ ਆ, ਟੁੱਟ ਨਹੀਂ ਰਹੀ, ਕਿੱਦਾਂ ਟੁੱਟ ਸਕਦੀ ਆ?
ਦੇਖੋ ਸਾਥੀ ਜੀ, ਇਹ ਦੇਸ਼ ਭਾਰਤ ਦੇ ਵਿੱਚ ਜਾਤ ਪਾਤ ਇੰਨੀ ਹਾਵੀ ਹੈਗੀ ਹੈ, ਉਹ ਮਨੁੱਖ ਦਾ ਰਾਹ ਰੋਕ ਕੇ ਬੈਠੀ ਆ। ਜਿੱਧਰ ਨੂੰ ਮਰਜ਼ੀ ਤੁਸੀਂ ਤੁਰ ਪਓ, ਮੂਹਰੇ ਜਾਤ ਖੜੀ ਆ। ਪਾਰਟੀਆਂ ਵੋਟਾਂ ਵੇਲੇ, ਟਿਕਟ ਦੇਣ ਵੇਲੇ ਜਾਤ, ਧਰਮਾਂ ਮਜ਼ਹਬਾਂ 'ਚ ਤਾਂ ਹੈ ਹੀ ਜਾਤ। ਤੇ ਜਾਤ ਜਿਹੜੀ ਆ, ਇਹ ਓਨਾ ਚਿਰ ਨਹੀਂ ਟੁੱਟਣੀ। ਡਾਕਟਰ ਅੰਬੇਡਕਰ ਨੇ 6000 ਜਾਤੀਆਂ ਨੂੰ ਵਰਗਾਂ 'ਚ ਲੈ ਆਂਦਾ, ਦੋ ਵਰਗਾਂ 'ਚ ਲੈ ਆਂਦਾ। ਦਲਿਤ ਪੈਂਥਰ ਵਾਲਿਆਂ ਨੇ ਇਹ 6000 ਜਾਤੀਆਂ ਹੀ ਨਹੀਂ, ਪੂਰਾ ਹੋਰ ਜਿਹੜੇ ਪੀੜਤ ਲੋਕ ਆ ਦੁਨੀਆ ਭਰ ਦੇ, ਉਹਨਾਂ ਨੂੰ ਨਾਲ ਲੈ ਆਂਦਾ। ਤੇ ਜਾਤ ਓਨਾ ਚਿਰ ਨਹੀਂ ਟੁੱਟਣੀ ਜਿੰਨਾ ਚਿਰ ਖੂਨ ਦਾ ਮਿਲਾਪ ਨਹੀਂ ਹੁੰਦਾ, ਜਿੰਨਾ ਚਿਰ ਇੰਟਰ ਕਾਸਟ ਤੇ ਇੰਟਰ ਮਜ਼ਹਬ ਸ਼ਾਦੀਆਂ ਨਹੀਂ ਹੁੰਦੀਆਂ, ਓਨਾ ਚਿਰ ਜਾਤ ਨੇ ਨਹੀਂ ਟੁੱਟਣਾ। ਇਹ ਹੁਣ ਜਿਹੜੇ ਵਰਗ ਬਣੇ ਆ, ਦਲਿਤ ਵਰਗ ਆ, ਬਾਬਾ ਸਾਹਿਬ ਨੇ ਕਿਹਾ ਵੀ ਇਹਨਾਂ ਨੂੰ ਆਪਸ ਵਿੱਚ ਜਾਤੀਆਂ ਸ਼ਾਦੀਆਂ ਕਰਨੀਆਂ ਚਾਹੀਦੀਆਂ। ਕਿਉਂ? ਉਹ ਕਹਿੰਦੇ ਵੀ ਜਦੋਂ ਖੂਨ ਦਾ ਮਿਲਾਪ ਹੋਊਗਾ, ਮੰਨ ਲਓ ਰਵਿਦਾਸੀਆ ਮੁੰਡਾ, ਮਜ਼੍ਹਬੀਆਂ ਦੀ ਲੜਕੀ ਹੈ, ਜਾਂ ਬਾਲਮੀਕੀਆਂ ਦਾ ਮੁੰਡਾ, ਆਦਿ ਧਰਮੀਆਂ ਦੀ ਕੁੜੀ ਹੈ, ਉਹ ਪੜ੍ਹਦੇ ਆ, ਪੜ੍ਹਦੇ ਪੜ੍ਹਦੇ ਉਹ ਕਾਲਜਾਂ ਯੂਨੀਵਰਸਿਟੀਆਂ 'ਚ ਉਹਨਾਂ ਦੇ ਆਪਸ ਵਿੱਚ ਪਿਆਰ ਹੋ ਜਾਂਦੇ ਹੈਗੇ ਆ ਔਰ ਉਹ ਆਪਸ ਵਿੱਚ ਸਹਿਮਤ ਹੋ ਜਾਂਦੇ ਹੈਗੇ ਆ ਤੇ ਉਹਨਾਂ ਨੂੰ ਸ਼ਾਦੀਆਂ ਕਰ ਲੈਣੀਆਂ ਚਾਹੀਦੀਆਂ। ਪਰ ਸਮਾਜ ਰੁਕਾਵਟ ਬਣ ਕੇ ਬੈਠਾ, ਬਹੁਤ ਵੱਡੀ ਰੁਕਾਵਟ ਬਣ ਕੇ ਬੈਠਾ। ਪਰ ਉਹ ਤਦੇ ਹੀ ਕਰ ਸਕਣਗੇ ਜਦੋਂ ਜਿਹੜੀਆਂ ਸਮਾਜਿਕ ਸੰਸਥਾਵਾਂ ਜਾਂ ਕ੍ਰਾਂਤੀਕਾਰੀ ਅੰਦੋਲਨ ਹੈਗੇ ਆ, ਉਹਨਾਂ ਦੇ ਜਾ ਕੇ ਨਾਲ ਖੜ ਜਾਣਗੇ, ਫਿਰ ਉਹਨਾਂ ਦਾ ਕੋਈ ਬਾਲ ਨਹੀਂ ਵਿੰਗਾ ਕਰ ਸਕੂਗਾ। ਤੇ ਜਦੋਂ, ਕਿਉਂਕਿ ਖੂਨ ਦਾ ਮਿਲਾਪ ਆਪਣਾਪਨ ਪੈਦਾ ਕਰਦਾ, ਜਦੋਂ ਆਪਣੀ ਰਿਸ਼ਤੇਦਾਰੀ ਬਣ ਜਾਣੀ ਆ ਵੱਖ-ਵੱਖ ਜਾਤੀਆਂ ਦੀ, ਤਾਂ ਉਹਨੇ ਆਪਾਂ ਵੀ ਕਹਿਣਾ ਉਹ ਸਾਡੇ ਆ ਬਈ, ਉਹਨੇ ਵੀ ਕਹਿਣਾ ਸਾਡੇ ਆ ਬਈ, ਫਿਰ ਤੁਹਾਡੇ ਵਾਲੀ ਤਾਂ ਗੱਲ ਹੀ ਖਤਮ ਹੋਈ। ਫਿਰ ਇੱਕ ਭਾਈਚਾਰਾ ਨਵਾਂ, ਇੱਕ ਨਵਾਂ ਸੱਭਿਆਚਾਰ ਪੈਦਾ ਹੋਣਾ ਹੈਗਾ ਤੇ ਇਸ ਕਰਕੇ ਜਾਤ ਜਿਹੜੀ ਉਹ ਅੰਤਰਜਾਤੀ ਵਿਆਹਾਂ ਤੋਂ ਬਿਨਾਂ ਨਹੀਂ ਟੁੱਟ ਸਕਦੀ। ਸਰਕਾਰ ਨੂੰ ਇਹ ਚਾਹੀਦਾ, ਬਾਬਾ ਸਾਹਿਬ ਨੇ ਵੀ ਲਿਖਿਆ ਆਪਣੇ ਬਈ ਸਰਕਾਰ ਜਿਹੜੀ ਆ, ਜਿਹੜੇ ਅੰਤਰਜਾਤੀ ਵਿਆਹ ਕਰਨ, ਸਰਕਾਰ ਉਹਨਾਂ ਨੂੰ ਨੌਕਰੀ ਦੇਵੇ।
ਜੀ
ਵੀ ਜਿਹੜਾ ਅੰਤਰਜਾਤੀ ਕੇ ਵਿਆਹ ਕਰੂ ਉਹਨੂੰ ਨੌਕਰੀ ਦਿਆਂਗੇ, ਉਹਨਾਂ ਨੂੰ ਰਹਿਣ ਲਈ ਮਕਾਨ ਦੇਵੇ ਤੇ ਉਹਨੂੰ ਰਿਹਾਇਸ਼ ਵੀ ਦਿਆਂਗੇ। ਲੈ ਲੱਖਾਂ ਹੀ ਬੇਰੁਜ਼ਗਾਰ ਮੁੰਡੇ ਕੁੜੀਆਂ ਕਿੰਨੇ ਆ, ਕਰੋੜਾਂ ਆ, ਉਹ ਸ਼ਾਦੀਆਂ ਕਰ ਲੈਣਗੇ ਝੱਟ।
ਜੀ।
ਜਦ ਕਰ ਲੈਣਗੇ ਤੇ ਉਹਨਾਂ ਨੂੰ ਨੌਕਰੀ ਵੀ ਮਿਲ ਜਾਣੀ ਹੈ, ਰੁਜ਼ਗਾਰ ਵੀ ਮਿਲ ਜਾਣਾ, ਘਰ ਵੀ ਮਿਲ ਜਾਣਾ ਤੇ ਸਮਾਜ ਵੀ ਜਿਹੜੀ ਆ ਕਾਫੀ ਉਹਦੇ ਹੱਦ ਤੱਕ ਪ੍ਰਗਤੀਸ਼ੀਲ ਹੋ ਜਾਣਾ ਚਾਹੀਦਾ ਹੈਗਾ ਆ।
ਜੀ।
ਤੇ ਇਸ ਲਈ ਸਾਨੂੰ ਇਹਨਾਂ ਗੱਲਾਂ ਨੂੰ ਅੱਗੇ ਵਧਾਉਣਾ ਚਾਹੀਦਾ ਹੈ।
ਮੇਰੇ ਸਵਾਲ ਦਾ ਜਵਾਬ ਤੁਸੀਂ ਦੇਤਾ, ਮੈਂ ਕਰਨਾ ਸੀਗਾ ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ। ਮੈਂ ਵੀ ਦੁਨੀਆ ਚੈਨਲ ਦਾ ਬਹੁਤ ਧੰਨਵਾਦ ਕਰਦਾ। ਉਹ ਬਹੁਤ ਅੱਛਾ ਸਮਾਜ ਦੇ ਵਿੱਚ ਦੇਖੋ ਮਨੁੱਖਤਾ ਜਿਹੜੀ ਉਹ ਦੁੱਖਾਂ ਅਗਿਆਨਤਾ ਨਾਲ ਦੁਖੀ ਆ। ਜਿਉਂ-ਜਿਉਂ ਮਨੁੱਖ ਦਾ ਗਿਆਨ ਵਧੀ ਜਾਣਾ ਹੈਗਾ ਨਾ, ਉਹਦੇ ਦੁੱਖ ਘਟੀ ਜਾਣੇ ਹੈਗੇ ਆ। ਤੇ ਤੁਸੀਂ ਮਨੁੱਖਤਾ ਦੇ ਦੁੱਖਾਂ ਨੂੰ ਘਟਾਉਣ ਲਈ ਗਿਆਨ 'ਚ ਵਾਧਾ ਕਰ ਰਹੇ ਆ, ਇਸ ਲਈ ਬਹੁਤ ਬਹੁਤ ਧੰਨਵਾਦ
ਜੀ। ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਤੁਸੀਂ ਗੱਲਬਾਤ ਸੁਣੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਉਮੀਦ ਕਰਦੇ ਹਾਂ ਇਹ ਗੱਲ ਸਾਡੇ ਤੱਕ, ਤੁਹਾਡੇ ਤੱਕ ਸੀਮਿਤ ਨਹੀਂ ਰਹੂਗੀ। ਜਦੋਂ ਵੀ ਤੁਸੀਂ ਸੁਣੋਗੇ ਤਾਂ ਇਸ ਗੱਲ ਨੂੰ ਅੱਗੇ ਜ਼ਰੂਰ ਲੈ ਕੇ ਜਾਓਗੇ। ਜੁੜੇ ਰਹੋ ਦੁਨੀਆ ਦੇ ਨਾਲ।